Barnala ਵਿੱਚ ਇੱਕ ਘਰ 'ਚੋਂ ਲੱਖਾਂ ਦੇ ਗਹਿਣੇ ਅਤੇ ਨਕਦੀ ਚੋਰੀ ਕੀਤੀ ਗਈ ਹੈ। ਖਾਟੂ ਸ਼ਾਮ ਦੀ ਯਾਤਰਾ ਤੇ ਗਿਆ ਸੀ ਪਰਿਵਾਰ। ਚੋਰਾਂ ਨੇ ਘਰ ਖਾਲੀ ਹੋਣ ਦਾ ਚੁੱਕਿਆ ਫਾਇਦਾ। ਵੀਹ ਤੋਂ ਪੱਚੀ ਤੋਲੇ ਦਾ ਸੋਨਾ ਅਤੇ ਸੱਠ ਹਜ਼ਾਰ ਦੀ ਨਕਦੀ ਚੋਰੀ ਕੀਤੀ ਗਈ ਹੈ। ਪਰਿਵਾਰ ਨੇ ਫਿਲਹਾਲ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਤੇ ਚੋਰਾਂ ਨੂੰ ਫੜਿਆ ਜਾਵੇਗਾ ਜਲਦੀ।
ਤੁਸੀਂ ਗਏ ਹੋਏ ਸੀਗੇ। ਅਸੀਂ ਪਰਸੋਂ ਸਵੇਰੇ ਸਾਢੇ ਕੁ ਅੱਠ ਵਜੇ, ਅਸੀਂ ਸਵਾ ਕੁ ਅੱਠ ਵਜੇ ਗਏ ਆ ਤੇ ਉਹ ਅਸੀਂ ਕਦੋਂ ਕੱਲ੍ਹ ਰਾਤ ਗਿਆਰਾਂ ਕੁ ਵਜੇ ਮੁੜ ਕੇ ਆਏ ਵਾਪਸ, ਤੇ ਕਦੋਂ ਆ ਕੇ ਅੰਦਰ ਮੇਨ ਗੇਟ ਖੋਲ੍ਹਿਆ ਤੇ ਸਾਡੀ ਕਿਚਨ ਦਾ ਸ਼ੀਸ਼ਾ ਟੁੱਟਿਆ ਹੋਇਆ ਸੀਗਾ। ਤੇ ਆ ਕਦੋਂ ਉਦੋਂ ਬਾਅਦ ਅਸੀਂ ਅੰਦਰ ਕਮਰੇ 'ਚ ਵੜੇ ਤਾਂ ਸਾਡੀ ਅਲਮਾਰੀ ਵੀ ਕਿਹੜੇ ਗੋਲਡ ਦੇ ਹੁੰਦੇ ਆ ਡੱਬੇ, ਉਹ ਥੱਲੇ ਸਿੱਟੇ ਪਏ ਸੀਗੇ ਸਾਰਾ ਕੁਝ। ਤੇ ਮੇਰੀ ਮਿਸਿਜ ਭੱਜ ਕੇ ਬਾਹਰ ਆਈ, ਮੈਂ ਮੈਂ ਗੱਡੀ ਲਾ ਰਿਹਾ ਸੀਗਾ, ਕਹਿੰਦੇ ਵੀ ਚੋਰੀ ਹੋ ਗਈ, ਚੋਰੀ ਹੋ ਗਈ। ਜਦੋਂ ਅਸੀਂ ਆ ਕੇ ਦੇਖਿਆ ਤਾਂ ਸਾਰਾ ਸਮਾਨ ਹੀ ਗੋਲਡ ਸੀਗਾ, ਕੁਝ ਵੀ ਨਹੀਂ ਹੈਗਾ ਮਿਲਿਆ।
ਕਿੰਨੇ ਕੁ ਦਾ ਸੋਨਾ ਸੀਗਾ?
ਸੋਨਾ ਹੈਗਾ ਸੀ ਪ- ਮਤਲਬ ਕਿ ਚੌਵੀ ਪੱਚੀ ਤੋਲੇ ਹੈਗਾ ਸੀਗਾ ਤੇ ਕੈਸ਼ ਸੀਗਾ ਪੰਜਾਹ ਸੱਠ ਹਜ਼ਾਰ ਰੁਪਏ ਕੈਸ਼ ਪਿਆ ਸੀਗਾ, ਉਹ ਵੀ ਸਾਰਾ ਕੁਝ ਚੱਕਿਆ ਗਿਆ।
ਇਹ ਜਿਹੜਾ ਟ- ਮਕਾਨ ਮਾਲਕ ਨੇ ਟਿੰਕੂ ਪੁੱਤਰ ਸੋਹਣ ਲਾਲ, ਇਹ ਯਾਤਰਾ ਤੇ ਹੋਈ ਸ਼ਾਮ ਖਾਟੂ। ਇਹ ਪਿੱਛੋਂ ਘਰ ਇਹਨਾਂ ਦਾ ਖਾਲੀ ਸੁੰਨਾ ਸੀ, ਜਿੰਦਾ ਵਗੈਰਾ ਲੱਗਿਆ ਸੀ ਘਰ। ਘਰ ਦੇ ਵਿੱਚ ਜਿਹੜਾ ਸਮਾਨ ਉਹਨਾਂ ਨੇ ਦੱਸਣ ਦਾ ਪੰਦਰਾਂ ਤੋਂ ਵੀਹ ਤੋਲੇ ਸੋਨਾ ਕਹਿੰਦੇ ਆ, ਪੰਜਾਹ ਹਜ਼ਾਰ ਰੁਪਏ ਨਗਦੀ। ਜਿਹਦੇ ਸੰਬੰਧੀ ਉਹਨਾਂ ਦਾ ਅਸੀਂ ਸਟੇਟਮੈਂਟ ਲਿਖ ਕੇ ਕਾਰਵਾਈ ਅਮਲ ਚ ਲਿਆਵਾਂਗੇ। ਸਾਰੀ ਤਫਤੀਸ਼ ਜਾਰੀ ਹੈ। ਉਹਦੇ ਸੀਸੀਟੀਵੀ ਫੁਟੇਜ ਦੇਖਦੇ ਆ, ਕੈਮਰੇ ਕੂਮਰੇ ਚੈੱਕ ਕਰਕੇ ਬੰਦੇ ਦੀ ਜਲਦੀ ਸ਼ਨਾਖਤ ਕਰਕੇ ਜਲਦੀ ਰਾਉਂਡ ਅਪ ਕੀਤਾ ਜਾਵੇ। ਪਰ ਸਾਡੀ ਆਮ ਜਨਤਾ ਤੇ ਉਹ ਠੀਕ ਆ, ਤਿਉਹਾਰਾਂ ਦੇ ਤੇ ਦਿਨ ਨੇ, ਜੇ ਕੋਈ ਯਾਤਰਾ ਤੇ ਜਾਂਦਾ ਉਹ ਆਪਣੇ ਘਰ ਦੀ ਸਾਂਭ ਸੰਭਾਲ ਤੇ ਜ਼ਿੰਮੇਵਾਰੀ ਸੁਣਾ ਕੇ ਦੇਵੇ।